ਪ੍ਰਤਾਪ ਸਿੰਘ ਬਾਜਵਾ। ਪ੍ਰਧਾਨ ਜੀ, ਇਹ ਪੈਨਲ ਛੋਟਾ ਪੈ ਗਿਆ, ਸਵੇਰ ਦਾ ਤੁਹਾਨੂੰ ਉਡੀਕ ਰਹੇ ਆ ਔਰ ਕਾਫੀ ਲੋਕ ਖੱਬੇ ਸੱਜੇ ਬਾਹਰ ਵੀ ਖੜੇ ਨੇ। ਇਸ ਕਰਕੇ ਤੁਸੀਂ ਇਹ ਦੇਖੋ ਕਿ ਆਦੀਆ ਸਾਹਿਬ ਨੇ ਕਿੰਨੀ ਮਿਹਨਤ ਕੀਤੀ ਆਪਣੇ ਹਲਕੇ, ਕਿੰਨੀ ਮਿਹਨਤ ਕੀਤੀ, ਦਿਨ ਰਾਤ ਜਿਹੜੇ ਹੋ ਕੇ ਤੁਹਾਨੂੰ ਅਤੇ ਬਾਜਵਾ ਸਾਹਿਬ ਨੂੰ ਸੁਣਨ ਲਈ ਇੱਥੇ ਆਏ ਨੇ। ਅੱਜ ਦੀ ਇਹ ਸੰਵਿਧਾਨ ਬਚਾਓ ਦੀ ਰੈਲੀ ਅੱਜ
ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਸ ਵੇਲੇ ਸੰਵਿਧਾਨ ਲਿਖਿਆ ਗਿਆ ਸੀਗਾ, ਹਰ ਵਿਅਕਤੀ ਦੀ ਮੁਸ਼ਕਲ ਨੂੰ ਮੁੱਖ ਰੱਖਦੇ ਹੋਏ ਸੰਵਿਧਾਨ ਨੂੰ ਲਿਖਿਆ ਗਿਆ ਔਰ ਲਾਗੂ ਕੀਤਾ ਗਿਆ। ਉੱਨੀ ਸੌ ਪੰਜਾਹ ਦੇ ਵਿੱਚ ਇਹ ਸੰਵਿਧਾਨ ਸਾਡਾ ਲਾਗੂ ਹੋਇਆ ਔਰ ਕਿਸੇ ਵੀ ਵਰਗ ਨਾਲ, ਕਿਸੇ ਵੀ ਧਰਮ ਨਾਲ ਅਹ, ਕੋਈ ਧੱਕਾ ਨਹੀਂ ਹੋਇਆ ਔਰ ਹਰ ਬੰਦੇ ਨੂੰ ਆਪਣਾ ਹੱਕ ਅਧਿਕਾਰ ਮਿਲਿਆ ਹੈ। ਔਰ ਸਿਰਫ ਕੋਈ ਚੰਦ ਬੰਦੇ ਜਿਹੜੇ ਹੈਗੇ ਆ, ਉਹ ਆਪਣੀਆਂ ਜ਼ਰੂਰਤਾਂ ਅਨੁਸਾਰ, ਆਪਣੇ ਮਤਲਬ ਦੇ ਨਾਲ ਆਪਣੀ ਗੱਡੀ ਚਲਾਉਣ ਵਾਸਤੇ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ, ਕਿਉਂਕਿ ਹਿੰਦੁਸਤਾਨ ਚਾਰ ਪਰਿਵਾਰਾਂ ਦਾ ਨਹੀਂ ਆ, ਪੂਰੀ ਜਨਤਾ ਦਾ ਹੈ। ਚਾਹੇ ਉਹ ਕੁਲੀ 'ਚ ਰਹਿ ਰਿਹਾ, ਚਾਹੇ ਉਹ ਮਹਿਲ 'ਚ ਰਹਿ ਰਿਹਾ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਮੁਲਾਜ਼ਮ ਹੈ, ਹਰ ਵਿਅਕਤੀ ਦਾ ਅਧਿਕਾਰ ਉਸ ਸੰਵਿਧਾਨ ਅੰਦਰ ਲਿਖਿਆ ਹੋਇਆ ਹੈ। ਹਿੰਦੁਸਤਾਨ ਦਾ ਸੰਵਿਧਾਨ ਪੂਰੀ ਦੁਨੀਆ ਮੰਨਦੀ ਹੈ। ਸਿਰਫ ਆਹ ਜਿਹੜੇ ਦੋ ਚਾਰ ਬੰਦੇ ਆ, ਚਾਹੇ ਉਹ ਮੋਦੀ ਆ ਤੇ ਚਾਹੇ ਅਮਿਤ ਸ਼ਾਹ ਹੋਰੀ ਹੈਗੇ ਆ, ਇਹਨਾਂ ਨੂੰ ਮਨਜ਼ੂਰ ਨਹੀਂ ਆ। ਇਹਨਾਂ ਦੀ ਨਾ ਮਨਜ਼ੂਰੀ ਜਾਂ ਮਨਜ਼ੂਰੀ ਦੇ ਨਾਲ ਫਰਕ ਨਹੀਂ ਪੈਂਦਾ, ਮਗਰ ਲੋਕ ਜਿਸ ਵੇਲੇ ਆਪਣੀ ਆਈ ਤੇ ਆ ਜਾਣ ਤੇ ਆਪਣੇ ਅਧਿਕਾਰਾਂ ਨੂੰ ਸੇਫ ਰੱਖਣਾ ਜਾਣਦੇ ਆ, ਆਪਣੇ ਅਧਿਕਾਰਾਂ ਨੂੰ ਖੋਹਣਾ ਜਾਣਦੇ ਆ। ਅੱਜ ਉਹ ਵਕਤ ਆ ਗਿਆ, ਕਿਉਂਕਿ ਮੈਂ ਇਹ ਮਹਿਸੂਸ ਕਰਦਾ ਵੀ ਲੋਕ ਇਹਨੂੰ ਹੱਥ ਵੀ ਨਹੀਂ ਲਾਉਣ ਦੇਣਗੇ ਸੰਵਿਧਾਨ ਨੂੰ। ਇਸ ਕਰਕੇ ਲੋਕ ਕਾਂਗਰਸ ਦੇ ਨਾਲ ਖੜੇ ਆ। ਹਮੇਸ਼ਾ ਕਾਂਗਰਸ ਨੇ ਲੋਕਾਂ ਦਾ ਸਾਥ ਦਿੱਤਾ ਔਰ ਲੋਕਾਂ ਨੇ ਕਾਂਗਰਸ ਦਾ ਸਾਥ ਦਿੱਤਾ।
ਸਰ, ਲਗਾਤਾਰ ਅ, ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤੀ ਦੀ ਜਾ ਕੇ ਬੇਅਦਬੀ ਹੋ ਰਹੀ ਹੈ।
ਉਹ ਕੋਈ ਹੋਰ ਨਹੀਂ ਕਰ ਰਿਹਾ, ਬਹੁਤ ਵੱਡੀ ਸਾਜ਼ਿਸ਼ ਆ। ਮੈਂ ਮਹਿਸੂਸ ਕਰਦਾ ਕੋਈ ਹੋਰ ਨਹੀਂ ਕਰ ਰਿਹਾ, ਇਹ ਇੱਕ ਵੱਡੀ ਸਾਜ਼ਿਸ਼ ਆ ਲੋਕਾਂ ਦਾ ਧਿਆਨ ਭਟਕਾਉਣ ਦੀ। ਮਗਰ ਮੂਰਤੀਆਂ ਦੇ ਨਾਲ ਗੱਲ ਕਰਕੇ ਜਾਂ ਬੁੱਤਾਂ ਦੇ ਨਾਲ ਛੇੜਖਾਨੀ ਕਰਕੇ ਕੁਝ ਨਹੀਂ ਪ੍ਰਾਪਤ ਹੋਣਾ। ਇਹ ਕੋਈ ਚੰਦ ਬੰਦੇ, ਚਾਹੇ ਉਹ ਪੁੰਨੂ ਵਰਗੇ, ਇਹ ਸਾਰੇ ਸਰਕਾਰ ਚਾਹਵੇ ਤਾਂ ਕੀ ਨਹੀਂ ਹੋ ਸਕਦਾ? ਕਦੇ ਅਹ, ਕਾਂਗਰਸ ਦੇ ਟਾਈਮ 'ਚ ਨਹੀਂ ਇਦਾਂ ਹੋਇਆ, ਮੋਦੀ ਰਾਜ 'ਚ ਕਿਉਂ ਇਦਾਂ ਹੋ ਰਿਹਾ ਹੈ? ਇਹ ਸਾਰਾ ਸਰਕਾਰ ਅਗਰ ਚਾਹਵੇ ਤੇ ਦੋ ਮਿੰਟ 'ਚ ਖਤਮ ਕਰ ਦੇਵੇ। ਸਰਕਾਰ ਐਵੇਂ ਅਹ, ਲੋਕਾਂ ਦੇ ਅੰਦਰ ਉਹਨਾਂ ਦੀ ਭਾਵਨਾ ਨੂੰ ਭਟਕਾ ਦੇ, ਲੋਕਾਂ ਦੇ ਅਹ, ਭਾਵਨਾ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ।
ਅੱਜ ਇਹ ਸਭ ਇਕੱਠ ਨੂੰ ਕਿੱਦਾਂ ਦੇਖਦੇ ਆ? ਇੰਨੀ ਗਰਮੀ ਦੇ ਵਿੱਚ ਕੁਰਸੀਆਂ ਘੱਟ ਪੈ ਗਈਆਂ ਤੇ ਪੈਨਲ ਛੋਟਾ ਪੈ ਗਿਆ।
ਦੇਖੋ, ਮੈਂ ਇੱਕ ਗੱਲ ਦੀਵਾਰਾਂ ਤੇ ਜਿਸ ਦਿਨ ਆਪਾਂ ਸਟਾਰਟ ਕੀਤਾ ਸੀ ਇਲੈਕਸ਼ਨ ਤੇ ਇੱਕ ਗੱਲ ਕਹੀ ਸੀ, ਆਦੀਆ ਲੋਕਾਂ ਦਾ, ਲੋਕ ਆਦੀਏ। ਅੱਜ ਵੀ ਲੋਕਾਂ ਨਾਲ ਆਦੀਆ ਦਰੀ ਤੇ ਬੈਠਾ ਹੈ, ਮੈਂ ਸਟੇਜ ਤੇ ਨਹੀਂ। ਤੁਸੀਂ ਇੱਕ ਗੱਲ ਦੇਖੀ ਆ, ਕਿਉਂਕਿ ਸਾਰੇ ਮੇਰੇ ਵੀਰ, ਮੇਰੀਆਂ ਭੈਣਾਂ, ਇਹਦੇ ਵਿੱਚ ਮੁਸਤਦ ਆਦਮੀ। ਇਹ ਜਿਹੜੀ ਮੀਟਿੰਗ ਆ ਇਹ ਜਿਹੜੀ ਮੀਟਿੰਗ ਆ ਇਹ ਇੱਕ ਜਰਨੈਲਾਂ ਦੀ ਮੀਟਿੰਗ ਆ। ਇਹ ਅਹ, ਜਰਨੈਲ ਆ ਸਾਰੇ ਬੈਠੇ ਔਰ ਇਹਨਾਂ ਜਰਨੈਲਾਂ ਤੋਂ ਮੈਂ ਮਾਫੀ ਮੰਗ ਕੇ ਹਟਿਆ। ਤਿੰਨ ਵਾਰ ਕੁਰਸੀਆਂ ਲਾਈਆਂ ਆ, ਫਿਰ ਵੀ ਅਸੀਂ ਇਹਨਾਂ ਦੇ ਮੁਤਾਬਕ ਇੱਕ ਉਹ ਨਹੀਂ ਕਰ ਪਾਏ। ਅੱਜ ਓਵਰ ਕਰਾਊਡ ਜਿਹਨੂੰ ਕਿਹਾ ਜਾ ਸਕਦਾ ਹੈ, ਅਹ, ਮਹਾ ਆਪਣਾ ਵੜਿੰਗ ਸਾਹਿਬ ਨੂੰ ਸੁਣਨ ਵਾਸਤੇ ਲੋਕ ਆਏ ਆ, ਉਹਨਾਂ ਨੂੰ ਮਿਲਣ ਵਾਸਤੇ ਲੋਕ ਆਏ, ਆਪਣੀਆਂ ਸਮੱਸਿਆ ਦੱਸਣ ਵਾਸਤੇ ਲੋਕ ਆਏ।
ਅੱਜ ਸਰ ਥੋੜਾ ਜਿਹਾ ਹਟ ਕੇ ਸਵਾਲ ਹੈ ਕਿ ਮੰਦਭਾਗੀ ਘਟਨਾ ਘਟੀ ਹੈ ਆਪਣੇ ਏਰੀਆ ਦੇ ਵਿੱਚ, ਅਹਿਮਦਾਬਾਦ ਦੇ ਵਿੱਚ। ਇਹ ਐਡੀ ਵੱਡੀ ਘਟਨਾ ਦਾ ਕਿਸੇ ਨੂੰ ਜ਼ਿੰਮੇਵਾਰੀ ਲੈਣੀ ਬਣਦੀ ਕਿ ਨਹੀਂ ਬਣਦੀ?
ਦੇਖੋ, ਇਹ ਬੜੀ ਜਦੋਂ ਵੀ ਕੋਈ ਇਦਾਂ ਦੀ ਘਟਨਾ ਹੁੰਦੀ ਆ, ਜਦ ਅਣਗਹਿਲੀ ਦਾ ਕਾਰਨ, ਜਿਸ ਵੇਲੇ ਇੱਕ ਪਲੇਨ ਉਡਾਨ ਭਰਨ ਲੱਗਦਾ ਆ, ਉਹਦੀ ਕਈ ਵਾਰ ਚੈਕਿੰਗ ਹੁੰਦੀ ਹੈ ਔਰ ਉਹਦੀ ਕਈ ਵਾਰ ਚੈਕਿੰਗ ਹੁੰਦੀ ਹੈ, ਉਹ ਤਾਂ ਚੜ੍ਹਦੇ ਸਾਰ ਹੀ ਖਤਮ ਹੋ ਗਿਆ। ਵਿਦੇਸ਼ ਜਾ ਰਿਹਾ ਸੀ, ਉਹ ਤਾਂ ਥੋੜੇ ਸਕਿੰਟਾਂ ਮਿੰਟਾਂ ਸਕਿੰਟਾਂ ਦੇ ਵਿੱਚ ਖਤਮ ਹੋ ਗਿਆ। ਇਹਦੀ ਇਹਨਾਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਆ ਔਰ ਉਹ ਜਿਹੜੇ ਵਿੱਚ ਉਹਦੇ ਬੱਚਿਆਂ ਤੋਂ ਲੈ ਕੇ ਜਿਹੜੇ ਜਿਹੜੇ ਹਾਦਸੇ ਦਾ ਸ਼ਿਕਾਰ ਹੋਏ ਆ, ਇਹ ਤਾਂ ਮੈਂ ਮਹਿਸੂਸ ਕਰਦਾ ਨਾ ਇਹ ਕੁਝ ਗੱਲ ਪਬਲਿਕ ਬਾਰੇ ਕਹਿ ਰਹੇ ਆ ਤੇ ਨਾ ਸਾਡੇ ਪੰਜਾਬ ਵਾਲੇ ਕੋਈ ਗੱਲ ਕਹਿ ਰਹੇ। ਪੰਜਾਬ ਦੇ ਅੰਦਰ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ ਸੀਐਮ ਸਾਹਿਬ ਨੇ, ਉਹ ਤੁਸੀਂ ਦੇਖ ਰਹੇ ਆ, ਉਹਨਾਂ ਵਾਅਦਿਆਂ ਦਾ ਇਹਨਾਂ ਨੇ ਜਲੂਸ ਕੱਢ ਦਿੱਤਾ। ਹੁਣ ਤਾਂ ਇਹਨਾਂ ਦੇ ਵਾਅਦਿਆਂ ਤੇ ਇਰਾਦਿਆਂ ਤੇ
ਸਰ ਜੇ ਹਲਕੇ ਦੀ ਵਿਕਾਸ ਦੀ ਗੱਲ
ਕੋਈ ਮਤਲਬ ਯਕੀਨ ਕਰਨੇ ਨੂੰ ਤਿਆਰ ਨਹੀਂ।
ਸਰ, ਜੇ ਹਲਕੇ ਦੇ ਵਿਕਾਸ ਦੀ ਗੱਲ ਕਰੀਏ ਤਾਂ ਹੁਣ ਤਾਂ ਮੰਤਰੀ ਸਾਹਿਬ ਵੀ ਆ, ਪਹਿਲਾਂ ਵਿਧਾਇਕ ਸੀਗੇ, ਕਿੱਦਾਂ?
ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ, ਇੱਕ ਦਿਨ ਮੈਨੂੰ ਮਿਲੇ ਸੀ ਮੰਤਰੀ ਸਾਹਿਬ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਮੈਂ MLA ਹੁੰਦੇ ਹੋਏ ਲੋਕਾਂ ਦੇ ਵਿੱਚ ਜਿਹੜੇ ਮੁੱਖ ਮੰਤਰੀ ਲੈਵਲ ਦੇ ਕੰਮ ਸੀ ਉਹਨਾਂ ਦੀ ਮਿੰਨਤ ਕਰਕੇ ਆਪਣੇ ਕਾਂਗਰਸ ਦੇ ਮੁੱਖ ਮੰਤਰੀ ਦੀ ਔਰ ਉਹਨਾਂ ਦੀ ਰਿਕੁਐਸਟ ਪ੍ਰੋਪਰ ਤਰੀਕੇ ਨਾਲ ਕਰਕੇ, ਮਿਹਨਤ ਕਰਕੇ ਤਹਿਸੀਲ ਲੈ ਕੇ ਆਇਆ, ਬੱਸ ਸਟੈਂਡ ਲੈ ਕੇ ਆਇਆ, ਕਾਲਜ ਲੈ ਕੇ ਆਇਆ। ਹਾਂਜੀ, ਅਨੇਕਾਂ ਸੁਵਿਧਾ ਜਿਹੜੀਆਂ ਸੀ ਅਧੂਰੀਆਂ, ਉਹ ਮੈਂ ਸ਼ਾਮਚੁਰਾਸੀ ਨੂੰ ਪੂਰੀਆਂ ਕਰਕੇ ਦਿੱਤੀਆਂ। ਔਰ ਅੱਜ ਮੈਂ ਦੇਖ ਰਿਹਾ ਆ, ਮੰਤਰੀ ਤਾਂ ਸਿਰਫ ਇੱਕ ਨਾਂ ਦਾ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਭਗਵੰਤ ਮਾਨ ਹੋਰਾਂ ਦੀ ਕੈਬਨਿਟ ਦੇ ਅੰਦਰ ਸਟੈਂਪ ਪੈਡ ਆ ਨਾਮ ਉਹਨਾਂ ਨੇ ਕੈਬਨਿਟ ਮਿਨਿਸਟਰ ਦਿੱਤੇ, ਕੁਛ ਨਹੀਂ ਕਰ ਸਕਦੇ ਇਹ। ਤੁਸੀਂ ਦੇਖ ਲਿਓ, ਮੈਂ ਇੱਕ ਗੱਲ ਲੋਕਾਂ ਨੂੰ ਕਹਿੰਦਾ ਆ ਕਿ ਜਿੱਦਣ ਆਦੀਆ ਜਿੱਤਿਆ, ਤੁਹਾਡੀ ਕਿਰਪਾ ਦੇ ਨਾਲ ਜੇ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿੱਤਾ, ਇਹਨਾਂ ਦੇ ਪੰਜ ਸਾਲ, ਪਵਨ ਆਦੀਆ ਦੇ ਪੰਜ ਮਹੀਨੇ ਕਾਫੀ ਹੋਣਗੇ।
ਅੱਜ ਸਰ ਨਸ਼ੇ
ਰਿਕਾਰਡ ਕਰ ਰਹੇ ਹੋ ਮੇਰੀ ਗੱਲ ਇਹ?
ਨਸ਼ਿਆਂ ਦੀ ਮੁਹਿੰਮ ਬਾਰੇ ਖਤਮ ਕਰਤਾ।
ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਆਪਣੀ ਸਪੀਚ 'ਚ ਵੀ ਕਹਾਂਗਾ ਕਿ ਪੰਜਾਬ ਅੱਜ ਆਪਣੇ ਆਪ ਨੂੰ ਪੰਜਾਬ ਦੇ ਲੋਕ ਗੁਲਾਮ ਸਮਝਦੇ ਦਿੱਲੀ ਵਾਲਿਆਂ ਦਾ। ਇਸ ਕਰਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਕੋਈ ਪੰਜਾਬੀ ਨਾ ਸਾਡਾ ਅਫਸਰ ਰਿਹਾ, ਕੋਈ ਪੰਜਾਬੀਆਂ ਦੇ ਨਾਲ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ। ਮੈਂ ਤਾਂ ਇੱਕ ਗੱਲ ਕਹੀ ਹੈ ਭਗਵੰਤ ਮਾਨ ਹੋਰਾਂ ਨੂੰ ਵੀ ਤੁਸੀਂ ਉਸ ਮਹਾਨ ਪੰਜਾਬ ਦੇ ਸਪੂਤ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਧਰਤੀ ਤੇ ਜਾ ਕੇ ਕਸਮਾਂ ਖਾ ਕੇ ਤੁਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹ ਰੰਗ ਦੀ ਪੱਗ ਬੰਨੀ ਤੁਸੀਂ। ਮੈਂ ਤਾਂ ਸਮਝਦਾ ਪੱਗ ਲਾਹ ਕੇ ਇਹਨਾਂ ਦੇ ਬੰਦਿਆਂ ਨੂੰ ਸਾਰਿਆਂ ਨੂੰ ਹੈਟ ਪਾ ਲੈਣੇ ਚਾਹੀਦੇ ਹਿਟਲਰ ਵਾਲੇ। ਮੈਂ ਅੱਗੇ ਵੀ ਕਹੀ ਸੀ, ਹੁਣ ਵੀ ਕਹਿ ਰਿਹਾ।
ਇਹ ਗੱਲ ਮੈਂ ਫਿਰ ਦੁਹਰਾਵਾਂਗਾ ਕਿ ਜੇ ਲੋਕਾਂ ਨੂੰ ਸੁਵਿਧਾ ਨਹੀਂ ਦੇਣੀ, ਲੋਕਾਂ ਨਾਲ ਵਾਅਦੇ, ਕਿਹੜਾ ਵਾਅਦਾ? ਮੇਰਾ ਖਿਆਲ ਆ ਮੈਂ ਤੇਰਾਂ ਚੌਦਾਂ ਇਦਾਂ ਦੇ ਇਹਨਾਂ ਦੇ ਪੰਜ ਚਾਰ ਐਸੇ ਮੰਤਰੀ MLA ਲੋਕਾਂ ਦੀ ਨਜ਼ਰ 'ਚ ਕੱਢ ਦਿੰਦੇ ਆ, ਮਗਰ ਉਹ ਸਾਰੇ ਕੈਬਨਿਟ 'ਚ ਬੈਠੇ ਹੁੰਦੇ ਆ। ਦੱਸੋ ਕਿਸੇ ਨੂੰ ਸਜ਼ਾ ਮਿਲੀ? ਤੁਸੀਂ ਮੀਡੀਆ ਆ, ਦੱਸ ਦਿਓ ਮੈਨੂੰ ਕਿਸੇ ਨੂੰ ਸਜ਼ਾ ਮਿਲੀ ਹੋਵੇ। ਸਰਾਰੀਏ ਤੋਂ ਲੈ ਕੇ ਚਾਹੇ ਉਹ ਵਿਜੇ ਸਿੰਗਲਾ ਕਹਿ ਲਓ ਤੇ ਚਾਹੇ ਕੋਈ ਕਟਾਰੂ ਚੱਕ ਕਹਿ ਲਓ, ਯਾਰ ਇਦਾਂ ਦੇ ਬੰਦੇ ਸੇਧ ਦੇਣਗੇ ਪੰਜਾਬ ਨੂੰ? ਸੋ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਅੱਜ ਇਹ ਜਿਹੜੀ ਰੈਲੀ ਆ, ਇਹ ਨੰਬਰ ਇੱਕ ਸੰਵਿਧਾਨ ਬਚਾਓ, ਕਿਸਾਨ ਬਚਾਓ। ਕਿਸਾਨਾਂ ਦੇ ਨਾਲ ਵਾਅਦਾ ਕਰਕੇ ਇਹਨਾਂ ਨੇ ਜੋ ਕਿਸਾਨਾਂ ਦਾ ਹਾਲਤ ਕੀਤਾ ਤੁਸੀਂ ਦੇਖੀ ਹੈ, ਜਾਣਦੇ ਹੋ। ਸੋ ਇਸ ਸਬੰਧ ਵਿੱਚ ਲੋਕ ਆਪਣੀ ਆਵਾਜ਼ ਬੁਲੰਦ ਕਰਨ ਦੇ ਨਾਲ ਆਦੀ ਦੇ ਨਾਲ ਆਏ ਆ। ਮੈਂ ਇਹਨਾਂ ਦਾ ਸ਼ੁਕਰ ਕਰਦਾ, ਨਾਲ ਤੁਹਾਡਾ ਵੀ thank you ਕਰਦਾ, ਕਿਉਂਕਿ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹੋ। ਜੈ ਹਿੰਦ।
ਸ਼ਾਮਚੁਰਾਸੀ ਵਿਖੇ ਆਦੀਆ ਸਾਹਿਬ ਨੇ ਸੰਵਿਧਾਨ ਬਚਾਓ ਸਭਾ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈ, ਜਿਹਦੇ ਵਿੱਚ ਤਮਾਮ ਲੀਡਰ ਸਾਹਿਬਾਨ ਵੀ ਉਪਸਥਿਤ ਹੋਏ ਹੈ। ਇਹ ਜਿਹੜੀ ਸਭਾ ਹੈ, ਉਹ ਕੇਵਲ ਵਿਧਾਨ ਸਭਾ ਦੀ ਸਭਾ ਸੀ। ਰਾਹੁਲ ਗਾਂਧੀ ਜੀ ਦਾ ਸੰਦੇਸ਼, ਖਰਗੇ ਸਾਹਿਬ ਦਾ ਸੰਦੇਸ਼ ਜਿਹੜਾ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚਾਉਣਾ ਹੈ, ਇਹਦੇ ਪਿੱਛੇ ਵਜ੍ਹਾ ਤੇ ਕਾਰਨ ਜਿਸ ਪ੍ਰਕਾਰ ਅੱਜ ਗੈਰ ਸੰਵਿਧਾਨਿਕ ਜਿਹੜੀਆਂ ਗੱਲਾਂ ਦੇਸ਼ ਦੇ ਅੰਦਰ ਹੋ ਰਹੀਆਂ ਨੇ, ਜਿਹੜੀਆਂ ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਨਹੀਂ ਸਨ, ਸੰਵਿਧਾਨ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ ਔਰ ਹਰ ਚੀਜ਼ ਇਲੈਕਸ਼ਨ ਕਮਿਸ਼ਨ ਤੋਂ ਲੈ ਕੇ ਸੀਬੀਆਈ, ਈਡੀ, ਇਨਕਮ ਟੈਕਸ, ਪੰਜਾਬ ਦੀ ਵਿਜੀਲੈਂਸ, ਜਿੱਥੇ ਜਿੱਥੇ ਸਰਕਾਰਾਂ ਹੁੰਦੀਆਂ, ਮੀਡੀਆ, ਜੁਡੀਸ਼ਰੀ, ਇਹਨਾਂ ਤੇ ਉਂਗਲ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਹਰ ਨਾਗਰਿਕ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਦੇ ਸਾਰੇ ਸੰਦੇਸ਼ ਨੂੰ ਲੈ ਕੇ ਕਿ ਕਿਸ ਪ੍ਰਕਾਰ ਆਰਐਸਐਸ ਨੇ ਸੰਵਿਧਾਨ ਦਾ ਨਿਰਾਦਰ ਕੀਤਾ ਔਰ ਕਿਸ ਪ੍ਰਕਾਰ ਤਿਰੰਗੇ ਝੰਡੇ ਨੂੰ ਪਚਵੰਜਾ ਸਾਲ ਨਾਗਪੁਰ ਦੇ ਹੈੱਡਕੁਆਟਰ ਤੇ ਨਹੀਂ ਲਹਿਰਾਇਆ, ਉਹ ਤਮਾਮ ਗੱਲਾਂ ਦੇ ਅੱਜ ਵਿਚਾਰ ਇੱਥੇ ਕੀਤਾ ਗਿਆ, ਆਮ ਜਨਤਾ ਨੂੰ ਦੱਸਿਆ ਗਿਆ। ਸੋ ਇਸ ਕਰਕੇ ਅੱਜ ਅਸੀਂ ਇੱਥੇ ਆਏ ਸੀ। ਨਾਲ ਹੀ ਨਾਲ ਇਹਦੇ ਨਾਲ ਨਾਲ ਅਸੀਂ ਸੰਗਠਨ ਦੀ ਮਜ਼ਬੂਤੀ ਦੇ ਵਾਸਤੇ ਕਿ ਕਿਸ ਪ੍ਰਕਾਰ ਬੂਥ ਲੈਵਲ ਤੇ ਸਾਡਾ ਸੰਗਠਨ ਆਉਣ ਵਾਲੇ ਸਮੇਂ 'ਚ ਮਜ਼ਬੂਤ ਹੋਏ, ਕਿਸ ਪ੍ਰਕਾਰ ਅਗਲੇ ਦੋ ਸਾਲ ਅਸੀਂ ਲੜਾਈ ਲੜਨੀ ਹੈ, ਉਹ ਤਮਾਮ ਚਰਚਾ ਕਰਨ ਲਈ ਅੱਜ ਅਸੀਂ, ਮੈਂ ਤੇ ਬਾਜਵਾ ਸਾਹਿਬ ਇੱਥੇ ਆਏ ਸੀ।
ਸਰ, ਸੰਗਠਨ ਜਿਹੜਾ ਹੈ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਹੋ ਵੀ ਹੁਣ ਜਿਉਂ ਜਿਉਂ ਇਲੈਕਸ਼ਨ ਲਾਗੇ ਆ ਰਹੇ ਆ, ਦਲ ਬਦਲੂਆਂ ਦਾ ਵੀ ਜ਼ੋਰ ਜਿਹੜਾ ਪੈ ਜਾਣਾ।
ਹਾਂਜੀ,
ਇਲੈਕਸ਼ਨ ਜਦੋਂ ਲਾਗੇ ਆ ਰਹੇ, ਜਿਉਂ ਜਿਉਂ ਦਲ ਬਦਲੂ ਆਏ, ਪਹਿਲਾਂ ਆਪ 'ਚ ਚਲੇ ਗਏ, ਹੁਣ ਇੱਧਰ ਆ ਜਾਊਗਾ ਜੀ, ਉਹਦੇ ਤੇ ਕੀ ਕਹਿਣਾ? ਕਿਉਂਕਿ ਤੁਸੀਂ ਬੜੇ ਜ਼ੋਰ ਦੀ
ਦੇਖੋ, ਗੱਲ ਇਹ ਆ, ਇਹ ਸਾਰੀਆਂ ਪਾਰਟੀਆਂ ਦੇ ਵਿੱਚ ਆਮ ਤੌਰ ਤੇ ਚਾਹੇ ਉਹ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਕੋਈ ਹੋਰ ਹੈ, ਅਕਾਲੀ ਦਲ ਹੈ, ਇਸ ਤਰ੍ਹਾਂ ਦੀ ਅੱਜਕੱਲ ਦੌੜ ਲੱਗੀ ਵੀ ਹੈ।
ਕਿ ਕੋਈ ਵਿਅਕਤੀ ਜਿਹਨੇ ਦੂਜੀ ਪਾਰਟੀ ਤੋਂ ਆਉਣਾ, ਇੱਧਰ ਆ ਜਾਂਦੇ, ਅਸੀਂ ਇੱਧਰੋਂ ਉੱਧਰ, ਇਹ ਹੈਗੀ ਹੈ ਬਿਲਕੁਲ, ਇਹ ਪਹਿਲਾਂ ਨਹੀਂ ਸੀ, ਲੇਕਿਨ ਇਸ ਤਰ੍ਹਾਂ ਦੀ ਫਿਰ ਤੇ ਸ਼ੁਰੂਆਤ ਇਹ ਸੁਖਬੀਰ ਬਾਦਲ ਨੇ ਕੀਤੀ ਤੇ ਜਿਹਦਾ ਸਾਰਾ ਮੁਕੰਮਲ ਕੰਮ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸੰਭਾਲ ਲਿਆ ਵੀ ਇੱਧਰ ਚਲੇ ਜਾਓ, ਇੱਧਰ ਆ ਜਾਓ, ਇੱਧਰ ਚਲੇ ਜਾਓ, ਇੱਧਰ ਆ ਜਾਓ। ਲੇਕਿਨ ਅਸੀਂ ਇਹ ਬਾਜਵਾ ਸਾਹਿਬ ਤੇ ਅਸੀਂ ਤੇ ਇਹ ਸਭ ਨੇ ਗੱਲ ਕੀਤੀ ਹੈ ਕਿ ਕਿਸੇ ਨੂੰ ਆਉਣ ਤੋਂ ਤਾਂ ਨਹੀਂ ਅਸੀਂ ਰੋਕ ਸਕਦੇ, ਲੇਕਿਨ ਹਰ ਵਿਅਕਤੀ ਨੂੰ ਉਹ ਟਾਈਮ ਬਾਉਂਡ ਜ਼ਰੂਰ ਕੀਤਾ ਜਾਏਗਾ ਕਿ ਸਮੇਂ ਮੁਤਾਬਕ ਹੀ ਉਹਨੂੰ ਅਹੁਦਾ ਮਿਲੇ, ਸਮੇਂ ਮੁਤਾਬਕ ਹੀ ਉਹਨਾਂ ਨੂੰ ਅਗਾਂਹ ਜ਼ਿੰਮੇਵਾਰੀ ਦਿੱਤੀ ਜਾਵੇ। ਇਹ ਨਹੀਂ ਵੀ ਆਏ ਤਾਂ ਵੱਡੀ ਜ਼ਿੰਮੇਵਾਰੀ ਨਾਲ ਦੀ ਨਾਲ ਦੇ।
ਸਰ, ਲੈਂਡ ਨੂੰ ਲੈ ਕੇ ਕਾਂਗਰਸ ਦਾ ਕੀ ਸਟੈਂਡ ਹੈ? ਕਿਉਂਕਿ ਬਹੁਤ ਸਾਰੇ ਕਿਸਾਨ ਹੈਗੇ ਜਿਹੜੇ ਜ਼ਮੀਨ ਨਹੀਂ ਦੇ ਰਹੇ ਪੰਜਾਬ ਦੇ ਵਿੱਚ।
ਕਿੱਥੇ? ਉਹ ਜਿਹੜੀ ਲੈਂਡ ਪੂਲਿੰਗ ਹੈ ਪੰਜਾਬ ਦੇ ਵਿੱਚ ਸਭ ਤੋਂ ਵੱਧ ਇਹ ਲੁਧਿਆਣਾ ਦਾ ਰੌਲਾ ਹੈ। ਤੇਈ ਹਜ਼ਾਰ ਏਕੜ ਦਾ ਲੁਧਿਆਣਾ ਦੇ ਵਿੱਚ ਲੈਂਡ ਪੂਲਿੰਗ ਦੀ ਗੱਲ ਇਹਨਾਂ ਨੇ ਚਲਾਈ ਹੈ। ਇਹ ਕੇਵਲ ਤੇ ਕੇਵਲ ਪੈਸੇ ਇਕੱਠੇ ਕਰਨ ਦਾ ਸਰਕਾਰ ਦਾ ਬਹਾਨਾ ਹੈ। ਜਿੱਥੇ ਸਾਡਾ ਕਿਸਾਨ ਨਹੀਂ ਚਾਹੇਗਾ ਕਿ ਉਹ ਲੈਂਡ ਪੂਲਿੰਗ ਦੇ ਵਿੱਚ ਆਪਦੀ ਜ਼ਮੀਨ ਨਹੀਂ ਦੇਣੀ ਚਾਹੇਗਾ, ਅਸੀਂ, ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਡਟ ਕੇ ਉਹਨਾਂ ਦੇ ਨਾਲ ਖੜਾਂਗੇ। ਬਿਲਕੁਲ ਧੱਕੇ ਨਾਲ ਸਰਕਾਰ ਨੂੰ ਲੈਂਡ ਪੂਲਿੰਗ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਨਹੀਂ ਲੈਣ ਦੇਣਾ।
ਲਗਾਤਾਰ ਕਰਜ਼ਾ ਲਈ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਲਗਾਤਾਰ ਲੈ
ਆ ਕਰਜ਼ਾ ਤਾਂ ਦੰਗ ਕਰਤਾ, ਸਵਾ ਚਾਰ ਲੱਖ ਕਰੋੜ ਦੇ ਨੇੜੇ ਹੋ ਗਿਆ ਕੰਮ ਤੇ ਇਸੇ ਤਰ੍ਹਾਂ ਦੇ ਦੋ ਸਾਲ ਪਏ ਹੈ। ਇਹ ਪੰਜਾਬ ਨੂੰ ਮੁਕਾ ਕੇ ਜਾਣਗੇ, ਦਿੱਲੀ ਨੂੰ ਮੁਕਾ ਕੇ ਆਏ ਹੈ ਤੇ ਪੰਜਾਬ ਨੂੰ ਮੁਕਾਉਣ ਦੀ ਇਹਨਾਂ ਦੀ ਮੁਕੰਮਲ ਤਿਆਰੀ ਹੈ।
ਇਹਨਾਂ ਦਾ ਹਾਲ
ਅਜੇ ਤੱਕ ਇਹੀ ਗੱਲ ਦਾ ਅਹ, ਜਿਹੜੇ ਕੇਜਰੀਵਾਲ ਸਾਹਿਬ ਨੇ ਸਬੂਤ ਦੇ ਦੇਣ ਕਿ ਕੀ ਭਗਵੰਤ ਮਾਨ ਨੂੰ ਅਜੇ ਢਾਤਾ ਸ਼ਰਾਬੀ। ਅਜੇ ਤੇ ਚੀਫ ਮਿਨਿਸਟਰ ਪੰਜਾਬ ਨਸ਼ਾ ਮੁਕਤ ਨਹੀਂ ਹੋਇਆ। ਪੰਜਾਬ ਪੰਜਾਬ ਨੂੰ ਨਸ਼ਾ ਮੁਕਤ ਕਿਸ ਤਰ੍ਹਾਂ ਕਰਨਗੇ? ਮੁੱਖ ਮੰਤਰੀ ਨਸ਼ਾ ਮੁਕਤ ਨਹੀਂ ਲੱਗ ਹੋਇਆ। ਤੇ ਤੁਸੀਂ ਆਹ ਮਾਈਨਿੰਗ ਦੀ ਗੱਲ ਕਰਦੇ ਹੋ, ਰੋਜ਼ ਵੇਖੋ ਨਵੇਂ ਪੋਰਟਲ, ਝੂਠ, ਟੋਟਲ ਪੰਜਾਬ ਨੂੰ ਲੁੱਟਣ ਵਿੱਚ, ਜਿਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਨੇ ਲੁੱਟਿਆ ਸੀ ਹਿਸਟੋਰੀਕਲੀ, ਉਸ ਤਰ੍ਹਾਂ ਕੇਜਰੀਵਾਲ ਤੇ ਦੀ ਟੀਮ ਤੇ ਭਗਵੰਤ ਦੀ ਟੀਮ ਨੂੰ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਦਿੱਲੀ ਦੀ ਸਰਕਾਰ ਹੈਗੀ?
ਦਿੱਲੀ ਦਿੱਲੀ ਦੀ ਪ- ਸਰਕਾਰ ਹੈ ਜੀ। ਇਹਨੇ ਆਪਣਾ ਇਮਾਨ ਹੀ ਵੇਚ ਦਿੱਤਾ ਭਗਵੰਤ ਨੇ।
ਸਰ।
ਇੱਕ ਭਗਵੰਤ ਨੇ ਆਪਣਾ ਇਮਾਨ ਵੇਚ ਦਿੱਤਾ। ਉਹਨੇ ਕਿਹਾ ਮੈਨੂੰ ਚੀਫ ਮਿਨਿਸਟਰ ਰੱਖ ਲਓ, ਜੋ ਮਰਜ਼ੀ ਕਰਾ ਲਓ ਮੇਰੇ। ਸਾਰੀ ਭਰਤੀ ਬਾਹਰਲਿਆਂ ਦੀ ਹੋ ਰਹੀ, ਸਾਰੀ ਲੁੱਟ ਬਾਹਰਲਿਆਂ ਦੀ ਹੋ ਰਹੀ ਜੀ। ਆਹ ਜਿਹੜਾ ਹੁਣ ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਹੈ, ਕਈ ਹਜ਼ਾਰ ਕਰੋੜ ਦਾ, ਮੇਰਾ ਖਿਆਲ ਸਾਰਿਆਂ ਨੂੰ ਆਜ਼ਾਦਾਨਾ ਹਿੰਦੁਸਤਾਨ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਜੇ ਸਕੈਮ ਨਿਕਲ ਗਿਆ, ਨਿਕਲੇ। ਤੇ ਜਦੋਂ ਟਾਈਮ ਆਏਗਾ ਇਹਨਾਂ ਨੂੰ ਭੁਗਤਣੀ ਪਏਗੀ, ਭਗਵੰਤ ਨੂੰ ਤੇ ਕੇਜਰੀਵਾਲ।
ਸਰ।